ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. ਫਰੀਦਕੋਟ ਵਿੱਚ ਅੱਜ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਮੀਡੀਆ ਨਾਲ ਪ੍ਰੈਸ ਕਾਨਫਰੰਸ ਕੀਤੀ ਅਤੇ ਪੰਜਾਬ ਵਿੱਚ ਪਹਿਲੀ ਵਾਰ ਹੋਣ ਜਾ ਰਹੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਸਮਾਗਮ ਵਿੱਚ ਜਾਣਕਾਰੀ ਦਿੰਦਿਆਂ ਕਿਹਾ ਕਿ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਇੱਕ ਅਲੌਕਿਕ ਲਾਈਟ ਐਂਡ ਸਾਊਂਡ ਸ਼ੋਅ ਹੋਵੇਗਾ, ਜਿਸ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਦੇਖਦੇ ਹਾਂ ਪੂਰੀ ਰਿਪੋਰਟ।
ਤੇ ਮਕਸਦ ਇਹ ਹੈ ਜੀ, 350 ਸਾਲਾ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਪੁਰਬ ਮਨਾ ਰਹੇ ਹਾਂ ਜੀ। ਸਾਰੀ ਸਰਕਾਰ ਲੱਗੀ ਹੋਈ ਹੈ ਤੇ 20 ਮਿਤੀ ਨੂੰ, 20 ਨਵੰਬਰ ਨੂੰ ਸ਼੍ਰੀ ਬਾਬਾ ਫਰੀਦ ਜੀ ਦੀ ਧਰਤੀ ਤੋਂ, ਫਰੀਦਕੋਟ ਤੋਂ ਵੀ ਨਗਰ ਕੀਰਤਨ ਆਰੰਭੇ ਜਾਣੇ, ਉਹਦੀ ਤਿਆਰੀਆਂ ਨੂੰ ਲੈ ਕੇ ਕਿ ਸਾਰਾ ਕੁਝ ਠੀਕ ਹੋਵੇ ਤੇ ਵਾਇਆ ਫਿਰੋਜ਼ਪੁਰ ਹੁੰਦੇ ਹੋਏ, ਵਾਇਆ ਮੋਗਾ, ਲੁਧਿਆਣਾ, ਖੰਨਾ ਹੁੰਦੇ ਹੋਏ ਜਿਹੜੇ ਨਗਰ ਕੀਰਤਨ ਹੈ, ਵਾਇਆ ਫਤਿਹਗੜ੍ਹ ਸਾਹਿਬ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ, ਉਹਦੀ ਤਿਆਰੀ ਨੂੰ ਲੈ ਕੇ ਅਸੀਂ ਇੱਕ ਲਾਈਟ ਐਂਡ ਸਾਊਂਡ ਸ਼ੋਅ ਹੋਣਾ, ਉਹਦੀ ਤਿਆਰੀ ਨੂੰ ਲੈ ਕੇ ਇੱਥੇ ਪਹੁੰਚੇ ਸੀ। ਸਮਝਦਾ ਜੀ ਸਭ ਕਿਰਪਾ ਹੈ ਗੁਰੂ ਸਾਹਿਬ ਜੀ ਦੀ। ਮੇਰੇ ਤੇ ਤਾਂ ਖਾਸ ਬਖਸ਼ਿਸ਼ ਇਸ ਕਰਕੇ ਹੈ ਕਿ ਮੈਂ ਜਿਹੜਾ ਸ਼ਹਿਰ ਨੌਵੇਂ ਪਾਤਸ਼ਾਹ ਜੀ ਨੇ ਵਸਾਇਆ, ਮੈਨੂੰ ਉਸ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲ ਰਿਹਾ, ਜੋ ਖਾਲਸੇ ਦੀ ਜਨਮ ਭੂਮੀ ਹੈ। ਤੇ ਆਪ ਸਭ ਨੂੰ ਵੀ ਅਪੀਲ ਹੈ, 23, 24, 25 ਨੂੰ ਅਸੀਂ ਅਨੰਦਪੁਰ ਸਾਹਿਬ 'ਚ ਬਹੁਤ ਵੱਡੇ ਲੈਵਲ ਤੇ ਤਿਆਰੀਆਂ ਕਰ ਰਹੇ ਹਾਂ। ਆਪ ਸਭ ਆਓ, ਡਰੋਨ ਸ਼ੋਅ ਹੋਊਗਾ। ਪੰਜਾਬ 'ਚ ਅੱਜ ਤੱਕ ਕਦੀ ਕੋਈ ਡਰੋਨ ਸ਼ੋਅ ਨਹੀਂ ਹੋਇਆ। ਟੈਂਟ ਸਿਟੀ ਬਣਾ ਰਹੇ ਹਾਂ, ਬਹੁਤ ਜਿਹੜੀ ਹੈ ਤਿਆਰੀਆਂ ਕਰ ਰਹੇ ਹਾਂ ਤੇ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜਿਹੜੀ ਵੀ ਸੰਗਤ ਆਵੇ, ਸਾਡਾ ਅਨੁਮਾਨ ਹੈ 1 ਕਰੋੜ ਤੋਂ ਵੱਧ ਜਿਹੜੀ ਸੰਗਤ ਉੱਥੇ ਮੱਥਾ ਟੇਕਣ, ਨਤਮਸਤਕ ਹੋਣ ਆਊਗੀ। ਹਰ ਤਰ੍ਹਾਂ ਦੀ, ਤਾਂ ਕਿ ਕਿਸੇ ਵੀ ਸੰਗਤ ਨੂੰ ਜਿਹੜਾ ਹੈ ਕੋਈ ਤਕਲੀਫ ਨਾ ਆਵੇ, ਕੋਈ ਟ੍ਰੈਫਿਕ ਦੀ ਦਿੱਕਤ ਨਾ ਆਵੇ ਤੇ ਜਿਹੜਾ ਹੈ ਉਹ ਰੂਹ ਨਾਲ ਦਰਸ਼ਨ ਕਰ ਸਕਣ ਤੇ ਜਿਹੜਾ ਹੈ ਗੁਰੂ ਸਾਹਿਬ ਜੀ ਦੀ ਖੁਸ਼ੀਆਂ ਪ੍ਰਾਪਤ ਕਰ ਸਕਣ। ਸਤਿਕਾਰਯੋਗ ਜ਼ਿਲ੍ਹਾ ਫਰੀਦਕੋਟ ਦੇ ਸਾਰੇ ਪ੍ਰੈਸ ਦੇ ਨੁਮਾਇੰਦਿਆਂ ਦਾ ਬਹੁਤ-ਬਹੁਤ ਧੰਨਵਾਦ। ਆਪ ਸਭ ਅੱਜ ਸਵੇਰੇ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਮੇਰੇ ਵੱਡੇ ਵੀਰ ਸਰਦਾਰ ਹਰਭਜਨ ਸਿੰਘ ਈਟੀਓ ਜੀ, ਮਾਨਯੋਗ ਪੀਡਬਲਯੂਡੀ ਮਿਨਿਸਟਰ, ਵੱਡੇ ਭਰਾ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ, ਜੋ ਸਾਡੇ ਰੂਰਲ ਡਿਵੈਲਪਮੈਂਟ ਤੇ ਟੂਰਿਜ਼ਮ ਮਿਨਿਸਟਰ ਨੇ, ਸ਼੍ਰੀ ਦੀਪਕ ਬਾਲੀ ਜੀ, ਜੋ ਸਾਡੇ ਸਲਾਹਕਾਰ ਨੇ to the Ministry of Tourism and Culture, ਸਾਡੇ ਮਾਨਯੋਗ ਵਿਧਾਇਕ ਸਾਹਿਬ ਬਾਈ ਗੁਰਦਿੱਤ ਸਿੰਘ ਸੇਖੋਂ ਜੀ, ਸਾਡੇ ਜੈਤੋ ਤੋਂ ਵਿਧਾਇਕ ਸਾਹਿਬ ਅਮੋਲਕ ਸਿੰਘ ਜੀ, ਸੰਧਵਾਂ ਸਾਹਿਬ, ਸਾਡੇ ਸਾਰੇ ਚੇਅਰਮੈਨ ਸਾਹਿਬ, ਜ਼ਿਲ੍ਹਾ ਪ੍ਰਧਾਨ, ਸਾਡੇ ਸਾਰੀ ਜਿਹੜੀ ਟੀਮ ਹੈ ਇੱਥੇ ਦੀ, ਜ਼ਿਲ੍ਹਾ ਫਰੀਦਕੋਟ ਦੀ, ਪਲੱਸ ਅੱਜ ਸਾਰੀ ਅਫਸਰਸ਼ਾਹੀ ਵੀ, ਪੂਰਾ ਪ੍ਰਸ਼ਾਸਨ ਸਮੁੱਚੇ ਤੌਰ ਤੇ ਅਸੀਂ ਅੱਜ ਸਵੇਰੇ ਜਿਹੜੇ ਹੈ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਹੈ। ਵਿਸ਼ਾ ਇਹ ਹੈ ਕਿ ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਵੱਲੋਂ ਸਾਡੀ ਇਸ ਟੀਮ ਦੀ ਇੱਕ ਡਿਊਟੀ ਲੱਗੀ ਹੈ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਅਸੀਂ ਜਿਹੜਾ ਹੈ ਵਿਸ਼ਵ ਪੱਧਰ ਤੇ ਜਿਹੜਾ ਹੈ ਇਸ ਨੂੰ ਮਨਾ ਰਹੇ ਹਾਂ। ਪੰਜਾਬ ਸਰਕਾਰ ਆਪਣੇ ਵੱਲੋਂ ਹਰ ਹੰਭਲਾ ਕਰ ਰਹੀ ਹੈ ਕਿ ਇਹ ਸ਼ਤਾਬਦੀ ਇੱਕ ਯਾਦਗਾਰ ਹੋ ਕੇ ਤੇ ਗੁਰੂ ਸਾਹਿਬ ਜੀ ਦੀ ਜੋ ਕੁਰਬਾਨੀ ਹੈ, ਜੋ ਸ਼ਹਾਦਤ ਹੈ ਤੇ ਜੋ ਉਹਨਾਂ ਦੀ ਸਿੱਖਿਆਵਾਂ ਹੈ, ਉਹ ਕੁੱਲ ਜਹਾਨ ਤੱਕ ਜਾ ਸਕਣ। ਇਸ ਦੇ ਲਈ ਵੱਖਰੇ ਵੱਖਰੇ ਸਮਾਗਮ ਹੈ, ਜਿਨ੍ਹਾਂ ਵਿੱਚੋਂ ਇੱਕ ਸਮਾਗਮ ਦਿੱਲੀ ਵਿਖੇ ਵੀ ਹੋਣ ਜਾ ਰਿਹਾ, ਜਿੱਥੇ ਜਿੱਥੋਂ ਆਰੰਭਤਾ ਹੋਊਗੀ, ਤਰੀਕ ਜਿਹੜੀ ਹੈ ਤੁਹਾਨੂੰ ਕੁਝ ਦੇਰ 'ਚ ਦੱਸ ਦਾਂਗੇ, ਕਿਉਂਕਿ ਐਸਜੀਪੀਸੀ ਪਹਿਲਾਂ 25 ਅਕਤੂਬਰ ਸੀ। ਐਸਜੀਪੀਸੀ ਨੇ ਸਾਨੂੰ ਰਿਕੁਐਸਟ ਕੀਤੀ ਹੈ ਕਿ 25 ਅਕਤੂਬਰ ਨੂੰ ਉਹਨਾਂ ਦਾ ਜਿਹੜਾ ਨਗਰ ਕੀਰਤਨ ਉਹ ਦਿੱਲੀ ਪਹੁੰਚ ਰਿਹਾ ਤੇ ਮਾਨਯੋਗ ਸੀਐਮ ਸਾਹਿਬ ਜਿਹੜੀ ਹੈ ਉਹਨਾਂ ਨਾਲ ਡਿਸਕਸ ਕਰਕੇ ਨਵੀਂ ਡੇਟ, ਉਸ ਦਿਨ ਦਿੱਲੀ ਤੋਂ ਜਿਹੜਾ ਹੈ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਅਰਦਾਸ ਕਰਕੇ ਤੇ ਸ਼ਾਮੀ ਸ਼੍ਰੀ ਰਕਾਬਗੰਜ ਸਾਹਿਬ ਵਿਖੇ ਕੀਰਤਨ ਦਰਬਾਰ ਹੋਣਗੇ। 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ 'ਚ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ। ਆਪ ਜੀ ਦੇ ਜ਼ਿਲ੍ਹੇ ਫਰੀਦਕੋਟ ਵਿਖੇ ਵੀ ਜਿਹੜਾ ਹੈ ਇੱਕ ਅਲੌਕਿਕ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ, ਜਿਸ ਦੇ ਵਿੱਚ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਤੇ ਉਹਨਾਂ ਦੀ ਸ਼ਹਾਦਤ ਬਾਰੇ ਜਿਹੜਾ ਹੈ ਉਹ ਦੱਸਿਆ ਜਾਊਗਾ। ਨਾਲ ਹੀ ਜੀ 18 ਤਰੀਕ ਨੂੰ ਸ਼੍ਰੀਨਗਰ ਤੋਂ ਦੇ ਗੁਰਦੁਆਰਾ ਛਠੀ ਪਾਤਸ਼ਾਹੀ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਉੱਥੇ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਇੱਕ ਨਗਰ ਕੀਰਤਨ ਸ਼੍ਰੀਨਗਰ ਤੋਂ ਆਰੰਭਿਆ ਜਾਊਗਾ, ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ, ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਜੀ ਤੇ ਬਹੁਤ ਸਾਰੇ ਸੰਤ ਮਹਾਂਪੁਰਖ, ਜਿਹੜੇ ਆ ਰੱਬੀ ਰੂਹਾਂ, ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਹੈ ਸ਼੍ਰੀਨਗਰ ਤੋਂ ਨਗਰ ਕੀਰਤਨ ਆਰੰਭਿਆ ਜਾਊਗਾ ਤੇ ਵਾਇਆ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਹੁੰਦੇ 22 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਇੱਕ ਨਗਰ ਕੀਰਤਨ ਜੀ ਗੁਰਦਾਸਪੁਰ ਤੋਂ ਆਰੰਭਿਆ ਜਾਊਗਾ, ਵਾਇਆ ਗੁਰਦਾਸਪੁਰ, ਬਟਾਲਾ, ਬਾਬਾ ਬਕਾਲਾ ਸਾਹਿਬ ਹੁੰਦੇ ਹੋਏ, ਅੰਮ੍ਰਿਤਸਰ ਹੁੰਦੇ ਹੋਏ, ਤਰਨਤਾਰਨ, ਗੋਇੰਦਵਾਲ ਸਾਹਿਬ, ਜਲੰਧਰ, ਫਗਵਾੜਾ, ਬੰਗੇ, ਨਵਾਂਸ਼ਹਿਰ, ਬਲਾਚੌਰ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਇੱਕ ਨਗਰ ਕੀਰਤਨ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਆਰੰਭਿਆ ਜਾਊਗਾ ਤੇ ਵਾਇਆ ਬਠਿੰਡੇ, ਸੰਗਰੂਰ, ਪਟਿਆਲਾ, ਮੋਹਾਲੀ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਤੇ ਚੌਥਾ ਨਗਰ ਕੀਰਤਨ ਆਪ ਜੀ ਦੇ ਜ਼ਿਲ੍ਹੇ 20 ਤਰੀਕ ਨੂੰ, 20 ਨਵੰਬਰ ਨੂੰ ਫਰੀਦਕੋਟ ਤੋਂ ਆਰੰਭਿਆ ਜਾਊਗਾ, ਫਰੀਦਕੋਟ ਤੋਂ ਆਰੰਭਿਆ ਜਾਊਗਾ, ਜਿਹੜਾ ਸਾਡਾ ਇੱਥੇ ਬਾਬਾ ਫਰੀਦ ਜੀ ਦਾ ਸਥਾਨ ਹੈ, ਗੁਰੂ ਘਰ ਹੈ, ਉੱਥੋਂ ਆਰੰਭਤਾ ਹੋ ਕੇ ਵਾਇਆ ਫਿਰੋਜ਼ਪੁਰ, ਵਾਇਆ ਮੋਗੇ, ਵਾਇਆ ਲੁਧਿਆਣੇ। 20 ਤਰੀਕ ਦੀ ਜਿਹੜੇ ਰਾਤ ਦੇ ਨਿਵਾਸ ਹੈ ਉਹ ਲੁਧਿਆਣੇ ਵਿਖੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਹੋਣਗੇ ਤੇ ਫਿਰ 21 ਤਰੀਕ ਨੂੰ ਦੁਬਾਰਾ ਆਰੰਭਤਾ ਹੁੰਦੇ ਹੋਏ ਵਾਇਆ ਖੰਨਾ, ਫਤਿਹਗੜ੍ਹ ਸਾਹਿਬ ਹੁੰਦੇ ਹੋਏ, ਮੋਰਿੰਡਾ, ਚਮਕੌਰ ਸਾਹਿਬ ਹੁੰਦੇ ਹੋਏ 22 ਤਰੀਕ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਚਾਰੋਂ ਨਗਰ ਕੀਰਤਨ 22 ਦੀ ਸ਼ਾਮ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਜਾਣਗੇ ਤੇ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ਵ ਪੱਧਰੀ ਸਮਾਗਮ ਹੋਣ ਜਾ ਰਹੇ ਆ, ਜਿਨ੍ਹਾਂ ਵਿੱਚੋਂ 23 ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਆਰੰਭਤਾ ਤੋਂ ਬਾਅਦ ਜਿਹੜਾ ਹੈ ਇੱਕ ਸਰਵ ਧਰਮ ਸੰਮੇਲਨ, ਜਿੱਥੇ ਸਾਰੇ ਧਰਮਾਂ ਦੇ ਸੰਤਾਂ ਮਹਾਂਪੁਰਖਾਂ ਨੂੰ ਇਨਵਾਈਟ ਕੀਤਾ ਜਾ ਰਿਹਾ, ਕਿਉਂਕਿ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਇਕੱਲੀ ਧਰਮ ਲਈ ਨਹੀਂ ਸੀ, ਆਪਣੇ ਨਹੀਂ ਕਿਸੇ ਹੋਰ ਧਰਮ ਲਈ ਸੀ, ਮਾਨਵਤਾ ਦੀ, ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਨੌਵੇਂ ਪਾਤਸ਼ਾਹ ਹਨ। ਇੱਦਾਂ ਹੀ ਵਿਰਾਸਤ ਖਾਲਸਾ ਦੇ ਵਿੱਚ ਇੱਕ ਅਲੌਕਿਕ ਜਿਹੜੀ ਹੈ ਐਗਜ਼ੀਬਿਸ਼ਨ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ। ਨਾਲ ਹੀ ਪਹਿਲੀ ਵਾਰੀ ਪੰਜਾਬ 'ਚ ਤਿੰਨ ਜਿਹੜੇ ਆ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਡਰੋਨ ਸ਼ੋਅ ਹੋਣਗੇ 23, 24, 25 ਨੂੰ।
ਇੱਦਾਂ ਹੀ ਸ਼ਾਮ ਨੂੰ ਜਿਹੜੇ ਹੈ ਕੀਰਤਨ ਦਰਬਾਰ ਤੇ 24 ਤਰੀਕ ਨੂੰ ਸਵੇਰੇ ਇੱਕ ਸੀਸ ਭੇਟ ਨਗਰ ਕੀਰਤਨ ਸ਼੍ਰੀ ਕੀਰਤਪੁਰ ਸਾਹਿਬ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਆਰੰਭਿਆ ਜਾਊਗਾ। ਚਲੋ ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਆਉਂਦੇ ਆ ਤਾਂ ਕੀਰਤਪੁਰ ਸਾਹਿਬ ਬਾਲ ਗੋਬਿੰਦ ਰਾਏ ਜੀ ਤੇ ਸਾਰਾ ਪਰਿਵਾਰ ਤੇ ਸਿੱਖ ਸੰਗਤ ਉਹਨਾਂ ਤੋਂ ਜਿਹੜਾ ਉਹ ਸੀਸ ਹੈ ਉਹ ਰਿਸੀਵ ਕਰਦੇ ਤੇ ਉਸੀ ਉਹ ਥਾਂ ਹੈ ਜਿੱਥੇ ਦਸ਼ਮੇਸ਼ ਪਿਤਾ ਜੀ ਨੇ ਭਾਈ ਜੈਤਾ ਜੀ ਨੂੰ ਗਲ ਨਾਲ ਲਾ ਕੇ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ, ਤੇ ਆਖਿਆ ਸੀ ਕਿ ਤੁਸੀਂ ਸੀਸ ਨਹੀਂ, ਤੁਸੀਂ ਸਾਡਾ ਸੂਰਜ ਲੈ ਕੇ ਆਏ ਹੋ। ਤਾਂ ਸੀਸ ਭੇਟ ਯਾਤਰਾ ਕੀਰਤਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ 24 ਤਰੀਕ ਨੂੰ ਸਵੇਰੇ ਤੇ 24 ਨੂੰ ਹੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਜਿਹੜਾ ਹੈ ਪੰਜਾਬ ਦੇ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ, ਇੱਕ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਊਗਾ। ਤੇ ਇਹ ਵੀ ਬੜੀ ਵੱਡੀ ਗੱਲ ਹੈ ਕਿ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਦੇ ਮੈਮੋਰੀਅਲ 'ਚ ਹੋਊਗਾ, ਜਿਨ੍ਹਾਂ ਦਾ ਬਹੁਤ ਵੱਡਾ ਜਿਹੜਾ ਹੈ ਇਤਿਹਾਸ ਹੈ, ਉੱਥੇ ਹੋਊਗਾ। ਤੇ 24 ਤਰੀਕ ਨੂੰ ਵੀ ਸ਼ਾਮੀ ਕੀਰਤਨ ਦਰਬਾਰ ਹੈ ਤੇ ਡਰੋਨ ਸ਼ੋਅ ਹੈ ਤੇ 25 ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਉਪਰੰਤ ਜਿਹੜਾ ਹੈ ਸਿੱਖ ਪੰਥ ਦੇ ਜਿੰਨੇ ਵੀ ਮਹਾਨ ਰਾਗੀ ਨੇ ਨੌਵੇਂ ਪਾਤਸ਼ਾਹ ਜੀ ਦੇ ਬਾਣੀ ਦਾ ਜਿਹੜਾ ਹੈ ਰਸ ਭਿੰਨਾ ਕੀਰਤਨ ਹੋਊਗਾ ਤੇ ਉਸ ਤੋਂ ਬਾਅਦ ਇੱਕ ਸਰਬੱਤ ਦੀ ਭਲਾ ਇਕੱਤਰਤਾ, ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਹੋਰ ਵੀ ਜਿਹੜੇ ਡਿਗਨਿਟਰੀਜ਼ ਹੈ ਦੇਸ਼ ਵਿਦੇਸ਼ ਤੋਂ ਉਹ ਸ਼ਾਮਿਲ ਹੋਣਗੇ ਤੇ ਨਾਲ ਹੀ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ ਸਮੁੱਚੀ ਸੰਗਤ ਨੂੰ ਜਿਹੜੇ ਆਪਣੇ ਔਰਗਨ ਪਲੇਜ ਦੀ ਜਿਹੜੀ ਹੈ ਉਹ ਜਿਹੜੀ ਔਰਗਨ ਡੋਨੇਸ਼ਨ ਦੀ ਪਲੇਜ ਦਿਵਾਉਣਗੇ। ਸ਼ਾਮੀ ਫਿਰ ਡਰੋਨ ਸ਼ੋਅ ਹੈ ਤੇ ਸ਼ਾਮੀ ਫਿਰ ਕੀਰਤਨ ਦਰਬਾਰ ਹੈ। ਇਸ ਨੂੰ ਦੇਖਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਵੱਡੀਆਂ ਟੈਂਟ ਸਿਟੀਆਂ ਬਣਾ ਰਹੇ, ਜਿਸ ਸਭ ਤੋਂ ਵੱਡੀ ਟੈਂਟ ਸਿਟੀ ਹੈ ਜਿਹੜੀ ਜਿੱਥੇ ਲਗਭਗ 10,000 ਸੰਗਤ ਰੋਜ਼ਾਨਾ ਰੁਕ ਸਕਦੀ ਹੈ, ਉਸ ਦਾ ਨਾਮ ਅਸੀਂ ਚੱਕ ਨਾਨਕੀ ਰੱਖਿਆ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਨਗਰ ਵਸਾਇਆ ਉਸ ਦਾ ਨਾਮ ਚੱਕ ਨਾਨਕੀ ਰੱਖਿਆ ਸੀ। ਇਸ ਦੇ ਨਾਲ ਹੀ ਭਾਈ ਸਤੀ ਦਾਸ ਜੀ ਨਿਵਾਸ, ਭਾਈ ਮਤੀ ਦਾਸ ਜੀ ਨਿਵਾਸ, ਲਗਭਗ 12-13 ਹਜ਼ਾਰ ਸਿੱਖ ਸੰਗਤ ਦਾ ਰੋਜ਼ ਰਹਿਣ ਲਈ ਟੈਂਟ ਸਿਟੀਜ਼ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਤਿਆਰੀਆਂ ਜੰਗੀ ਪੱਧਰ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਚੱਲ ਰਹੀਆਂ। ਅੱਜ ਦੀ ਸਾਡੀ ਮੀਟਿੰਗ ਦਾ ਮਕਸਦ ਇਹ ਸੀਗਾ ਕਿ ਜਿੱਥੋਂ ਜਿੱਥੋਂ ਨਗਰ ਕੀਰਤਨ ਨੇ ਗੁਜ਼ਰਨਾ ਉਹ ਰਸਤੇ ਐਨ ਜਿਹੜੇ ਹੈ ਦਰੁਸਤ ਹੋਣ, ਸਾਫ਼ ਸਫਾਈ, ਜ਼ਿਲ੍ਹੇ ਲੈਵਲ ਦੇ ਉੱਤੇ ਲਾਈਟ ਐਂਡ ਸਾਊਂਡ ਸ਼ੋਅ ਦੇ ਲਈ ਸਾਰਿਆਂ ਨੂੰ ਸੱਦੇ ਜਾਣੇ, ਸਾਰੀਆਂ ਪੰਚਾਇਤਾਂ ਨੂੰ ਜਿਹੜੇ ਹੈ ਇਨਵਾਈਟਸ ਜਾਣਗੇ, ਸਾਰੇ ਜਿਹੜੇ ਮੰਦਰ ਕਮੇਟੀਆਂ, ਗੁਰਦੁਆਰਾ ਕਮੇਟੀਜ਼ ਨੂੰ ਇਨਵਾਈਟ ਜਾਣਗੇ, ਜ਼ਿਲ੍ਹਾ ਬਾਰ ਐਸੋਸੀਏਸ਼ਨਸ ਨੂੰ, ਪ੍ਰੈਸ ਕਲੱਬਸ ਨੂੰ, ਤਾਂ ਕਿ ਸਮੁੱਚੇ ਤੌਰ ਦੇ ਉੱਤੇ ਜਿਹੜਾ ਹੈ ਅਸੀਂ ਤੇ ਇਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਸਾਨੂੰ ਹਦਾਇਤਾਂ ਨੇ ਕਿ ਕਿਸੇ ਨੇ ਕੋਈ ਮੰਤਰੀ ਬਣ ਕੇ ਜਾਂ MLA ਬਣ ਕੇ ਜਾਂ DC SSP ਬਣ ਕੇ, ਅਫਸਰ ਬਣ ਕੇ ਨਹੀਂ, ਸਾਡਾ ਕੰਮ ਹੈ ਸੇਵਾਦਾਰ ਬਣ ਕੇ। ਅਸੀਂ ਸੇਵਾਦਾਰ ਬਣ ਕੇ ਜਿਹੜਾ ਹੈ ਗੁਰੂ ਸਾਹਿਬ ਦੇ ਸਤਿਕਾਰ ਦੇ ਲਈ ਜੋ ਜੋ ਕਰਨਾ ਉਹ ਸਾਡੀ ਡਿਊਟੀਆਂ ਲੱਗਣਗੀਆਂ। ਜਿਹੜਾ ਮੰਚ ਹੈ ਉਹ ਗੁਰੂ ਸਾਹਿਬ ਦਾ ਤੇ ਸਾਡੇ ਸੰਤਾਂ ਮਹਾਂਪੁਰਖਾਂ ਦਾ। ਮੈਂ ਇਹੀ ਆਪ ਜੀ ਦੇ ਮਾਧਿਅਮ ਦੇ ਰਾਹੀਂ, ਆਪ ਜੀ ਇੰਨੀ ਵੱਡੀ ਤਾਦਾਦ 'ਚ ਬਹੁਤ ਬਹੁਤ ਧੰਨਵਾਦ। ਇਹੀ ਅਪੀਲ ਹੈ ਜੀ, ਇੱਕ ਤਾਂ ਆਪਾਂ ਜਿਹੜਾ ਵੱਧ ਤੋਂ ਵੱਧ ਜਿਹੜਾ ਹੈ ਸ਼ਾਮਿਲ ਹੋਣਾ ਲਾਈਟ ਐਂਡ ਸਾਊਂਡ ਸ਼ੋਅ 'ਚ ਵੀ, ਤੇ 20 ਤਰੀਕ ਨੂੰ ਜਦੋਂ ਇੱਥੋਂ ਨਗਰ ਕੀਰਤਨ ਆਰੰਭੇ ਜਾਣ ਤੇ ਜਿਹੜੇ ਜਿਹੜੇ ਕਿਉਂਕਿ ਗੁਜ਼ਰਨਾ, ਸ਼ਹਿਰ ਦੇ ਵਿੱਚੋਂ ਗੁਜ਼ਰਨਾ ਨਗਰ ਕੀਰਤਨ ਹੈ ਤੇ ਫਿਰ ਟੂਵਰਡਸ ਫਿਰੋਜ਼ਪੁਰ ਜਾਣਾ, ਤਾਂ ਜਿੱਥੇ ਜਿੱਥੇ ਵੀ ਆਪਣੀਆਂ ਦੁਕਾਨ ਨੇ, ਮਕਾਨ ਨੇ, ਜਿਹੜੇ ਪਿੰਡ ਨੇ, ਆਪਾਂ ਵੱਧ ਤੋਂ ਵੱਧ ਆਈਏ, ਗੁਰੂ ਸਾਹਿਬ ਦੇ ਸਤਿਕਾਰ ਦੇ ਲਈ ਆਈਏ। ਤੇ ਇਸ ਤੋਂ ਬਾਅਦ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਆ ਕੇ ਵੀ ਜ਼ਰੂਰ ਨਤਮਸਤਕ ਹੋਈਏ। ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਉਹ ਧਰਤੀ ਹੈ ਜੋ ਗੁਰੂ ਸਾਹਿਬ ਨੇ ਮੁੱਲ ਖਰੀਦ ਕੇ ਸ਼ਹਿਰ ਵਸਾਇਆ ਤੇ ਇੱਥੋਂ ਹੀ ਗੁਰੂ ਸਾਹਿਬ ਜੀ ਨੇ ਚਾਲੇ ਪਾਏ। ਕਸ਼ਮੀਰੀ ਪੰਡਤਾਂ ਨੇ ਜਦੋਂ ਆ ਕੇ ਮਦਦ ਮੰਗੀ, ਦਿੱਲੀ ਨੂੰ ਚਾਲੇ ਪਾਏ ਤੇ ਇੱਥੇ ਹੀ ਗੁਰੂ ਸਾਹਿਬ ਦਾ ਸੀਸ ਜਿਹੜਾ ਹੈ ਉਹ ਸਿਰਫ ਸੀਸ ਆਇਆ ਤੇ ਸੀਸ ਦਾ ਸੰਸਕਾਰ ਹੋਇਆ।